ਵੀ ਆਹ ਆਇਰਸ਼ਾਇਰ ਗਾਂ ਇੱਕ ਵਾਰੀ ਜਾਂਦੀ ਫੇਰ ਤੁਸੀਂ ਨੋਟ ਕਰ ਲਓ, ਇਹਦੀ ਕੁਆਲਿਟੀ ਤੁਸੀਂ ਨੋਟ ਕਰ ਲਓ। ਥਣ ਵੀ ਜਿਹੜਾ ਲੇਵੇ ਨੂੰ ਲੱਗਿਆ ਸੋਹਣਾ ਥਣ ਲੇਵਾ, ਇਹ ਕੋਈ ਗੱਲ ਹੈਡ ਜਿਹੜੀ ਹੈਗੀ ਨਾ 70,000 ਰੁਪਏ ਦੀ ਮਿਲੂਗੀ ਨਾ। ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਤੁਸੀਂ ਚੈੱਕ ਕਰ ਸਕਦੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਤੁਹਾਨੂੰ ਗਾਵਾਂ ਹੀ ਗਾਵਾਂ ਦਿਖਾਵਾਂਗੇ, ਗਾਵਾਂ ਦੀ ਗਿਣਤੀ ਨੋਟ ਕਰ ਲਓ ਮਿੱਤਰੋ, ਹਨਾ। ਤੇ ਇਧਰੋਂ ਆਪਾਂ ਨਾ ਇੱਕ ਪਾਸਿਓਂ ਡਿਟੇਲ ਲੈਣੀ ਸ਼ੁਰੂ ਕਰਾਂਗੇ। ਇਹ ਆਹ ਦੇਖ ਲਓ, ਜਰਸੀ ਕ੍ਰਾਸ ਬਰੀਡ ਦੀਆਂ ਤੇ HF ਨਸਲ ਦੀਆਂ ਗਾਵਾਂ ਦਿਖਾਵਾਂਗੇ। ਬਹੁਤ ਜ਼ਿਆਦਾ ਸੋਹਣੀਆਂ ਸੁਨੱਖੀਆਂ ਬਾਈ ਬੱਬੂ ਕੋਲੇ ਗਾਵਾਂ ਹੁੰਦੀਆਂ। ਤੇ ਜੇ ਗੱਲ ਕਰੀਏ ਨਾ, ਇਧਰਲੇ ਪਾਸੇ ਇੱਕ ਗਾਂ ਖੜੀ ਹੈ ਵਿਚਾਲੇ ਜੀ, ਆਹ ਆ ਗਈ ਮਿੱਤਰੋ, ਲਾਲ ਚਿੱਟੇ ਰੰਗ ਦੀ, ਆਇਰਸ਼ਾਇਰ ਨਸਲ ਦੇ ਵਿੱਚ ਪੈਂਦੀ ਆ। ਤੇ ਆਹ ਆ ਗਈਆਂ ਐਨ ਫੁੱਲ ਕੁਆਲਿਟੀ ਵਾਲੀਆਂ ਸਾਹੀਵਾਲ ਗਾਵਾਂ। ਆਜੋ ਬਾਕੀ ਦਾ ਜਾਣਕਾਰੀ ਆਪਾਂ ਲੈ ਕੇ ਦਿੰਨੇ ਬਾਈ ਤੋਂ। ਸੋਨੂੰ ਬਾਈ ਦੇ ਰੇਟ ਤੇ ਗਾਵਾਂ ਸੋਹਣੀਆਂ ਲੱਗੀਆਂ, ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰ ਦਿਓ। ਤੇ ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਰਮਨ ਸਾਰਿਆਂ ਨੂੰ, ਜਿੰਨੇ ਭਾਈ ਆਪਣੇ ਜੁੜੇ ਹੋਏ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਵੀਰੇ। ਬਾਈ ਜੇ ਆਪਣੇ ਐਡਰੈਸ ਦੀ ਗੱਲ ਕਰ ਲਈਏ।
ਐਡਰੈਸ ਮੇਰਾ ਪਿੰਡ ਤਖਤਮਾਲਾ ਬਈ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ, ਤਲਵੰਡੀ ਸਾਬੋ ਦੇ ਆਪਾਂ ਕੋਲ ਹੀ ਰਹਿ ਗਏ ਬਾਈ।
ਠੀਕ ਹੈ ਵੀਰੇ, ਅੱਜ ਆਪਣੇ ਕੋਲ 13 ਗਾਵਾਂ ਨੇ।
ਹਾਂਜੀ ਹਾਂਜੀ ਬਾਈ,
ਠੀਕ ਹੈ, ਕਿਹੜੇ ਪਾਸੋਂ ਸਟਾਰਟ ਕਰੀਏ?
ਜਿਹੜੇ ਪਾਸੇ ਮਰਜ਼ੀ ਗੱਲ ਰਮਨ।
ਠੀਕ ਹੈ, ਇਧਰੋਂ ਆ ਜਾ ਕਰਾਂ, ਚੱਲ ਬੱਬੂ ਕਰਾਂ ਉਧਰਲੇ ਪਾਸੇ।
ਹਾਂਜੀ, ਇੱਕ ਗੱਲ ਹੋਰ ਆ ਰਮਨ, ਵੀ ਆਪਾਂ ਦੇਖ ਆਪਾਂ ਉਹਦੀ ਪੂਰੀ ਕੋਸ਼ਿਸ਼ ਕਰਦੇ ਹਾਂ ਹਫ਼ਤੇ 'ਚ ਬਾਈ ਵੀ ਚੰਗੀ ਤੋਂ ਚੰਗੀ ਗਾਂ ਲਿਆ ਕੇ ਵੇਚ ਗਏ ਹਨਾ, ਕਿਸੇ ਦਾ ਲਾਂਭਾ ਲੈਣ ਨੂੰ ਜੀ ਨਹੀਂ ਕਰਦਾ ਹੁੰਦਾ ਬਾਈ ਹਨਾ।
ਹਾਂਜੀ, ਹਾਂ ਹਾਂ, ਸਹੀ ਗੱਲ ਹੈ,
ਆਪਣੇ ਨੌਰੇ ਜਾ ਕੇ ਬੰਦਾ ਫੁੱਲ ਸਹਿਜੀ ਕਰਕੇ ਮਾਲ ਲੈ ਕੇ ਜਾਵੇ ਬਾਈ।
ਠੀਕ ਹੈ ਗੱਲ, ਹਾਂ
ਹਾਂ, ਹਰੇਕ ਬੰਦੇ ਨਾਲ ਆਪਣਾ ਰੇਟ ਘੱਟ ਹੋਊ ਬਾਈ, ਵਧੀਆ ਮਾਲ ਵੇਚਾਂਗੇ।
ਠੀਕ ਹੈ,
ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਕੋਈ ਆਪਣਾ ਉਹ ਨਹੀਂ ਬਾਈ।
ਵੀ ਕੋਈ ਦਿੱਕਤ ਵਾਲੀ ਗੱਲ।
ਨਾ ਨਾ ਬਾਈ ਨਾ, ਦੋ ਟਾਈਮ ਚੋ, ਤਿੰਨ ਟਾਈਮ ਚੋ ਕੇ ਲੈ ਜਾਓ ਜੀ।
ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਬਾਈ,
ਲੋ ਵੀ ਇਹ ਗੱਲ ਬਾਈ ਦੀ ਜਮਾ ਲੱਖ ਰੁਪਏ ਦੀ ਹੈ, ਕਿਸੇ ਦਾ ਵੀ ਲਾਂਭਾ ਲੈਣ ਨੂੰ ਜੀ ਨਹੀਂ ਕਰਦਾ ਹੁੰਦਾ। ਤੇ ਜਿਵੇਂ ਬੱਬੂ ਆਹ ਪਹਿਲੇ ਨੰਬਰ ਬਾਹਰ ਕੱਢ ਲਿਆ ਇੱਥੇ ਬੱਬੂ, ਇੱਧਰ ਲਿਆ ਇਹਨੂੰ।
ਬਾਹਰ ਕੱਢ ਦੇਣਾ।
ਅੱਛਾ ਬੱਬੂ, ਜਿਹੜੀ ਆਪਣੀ ਪਹਿਲੇ ਨੰਬਰ ਵਾਲੀ ਆਹ ਬਹਿੜ ਆ ਗਈ ਬਾਈ।
ਹਾਂਜੀ ਰਮਨ ਬਾਈ, ਇਹ ਪਹਿਲਾ ਸੂਆ, ਦੋ ਦੰਦ ਚੱਕਦੀ ਹੈ ਬਾਈ।
ਅੱਛਾ, ਪਹਿਲਾ ਸੂਆ,
ਹਾਂ, ਕੱਲ ਸੂਈ ਹੈ, ਮਗਰ ਬੱਚੀ ਹੈ ਬਾਈ।
ਕੱਲ ਦੀ ਸੂਈ ਮਗਰ ਬੱਚੀ।
ਹਾਂ, ਬੋਲ ਤੇ ਬਿਲਕੁਲ ਸਾਫ ਆ ਬਾਈ ਜਮਾ।
ਠੀਕ ਆ। ਲੋ ਵੀ ਮਿੱਤਰੋ, ਆਹ ਦੇਖ ਲਓ, ਪਹਿਲਾ ਸੂਆ ਸੂਈ ਸਵਾਈ ਗਾਂ ਆ ਗਈ ਹਨਾ। ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਆ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਡੇ ਸਾਹਮਣੇ ਆ। ਚਮਕ ਧਮਕ ਵਾਲੀ ਆ ਬਹਿੜ, ਪੂਰੀ ਸੁਨੱਖੀ ਬਹਿੜ ਕਹਿ ਸਕਦੇ ਆ। ਇੱਧਰ ਦਿਖਾਵਾਂ, ਇਹ ਆ ਦੇਖੋ, ਲੈ ਵੀ ਲੇਵੇ ਦੀ ਕੁਆਲਿਟੀ ਤਾਂ ਬਾਹਲੀ ਚੰਗੀ ਆ ਬਾਈ।
ਪਾਣੀ ਚ ਲਾ ਲਾ, ਪਾਣੀ ਚ ਲਾ ਲਾ।
ਬੱਬੂ ਬੱਚੇ ਦਾ ਕਰਦੇ ਸੁੱਖੀ ਇੱਥੇ ਖੜਾ ਲਾ।
ਹਾਂਜੀ ਹਾਂਜੀ ਰਮਨ ਬਾਈ।
ਕੀ ਰੇਟ ਰਹੂ ਇਸ ਦਾ?
ਰਮਨ ਇਹਦਾ ਰੇਟ ਵੀਰੇ, ਜਰਸੀ ਮੰਨ ਲਓ, ਇਹਨੂੰ ਰੇਟ ਤਾਂ ਬਾਅਦ ਚ ਕਰਾਂਗੇ ਬਾਈ। ਇਹਨੂੰ ਜਰਸੀ ਦਾ ਕ੍ਰਾਸ ਮੰਨ ਲਓ, ਕ੍ਰਾਸ ਬੱਚੀ ਮੰਨ ਲਓ ਨਾ, ਪਰ ਐਡੀ ਕੱਦ ਕਾਠ ਦੀ ਪਹਿਲਾਂ ਜੰਮਦੀ ਨਹੀਂ ਕੋਈ ਬਾਈ।
ਹਾਂ ਠੀਕ ਹੈ ਗੱਲ।
ਜਿਹੜੇ ਹਿਸਾਬ ਦਾ ਥਣ ਲੇਵਾ ਬੱਚੀ ਦਾ ਕੱਦ ਕਾਠ ਬਾਈ।
ਹਾਂ ਭਾਈ, ਹਾਂ
ਆ ਦੇਖਿਓ, ਦੂਜੇ ਪਾਸੇ ਖੜ ਕੇ ਦਿਖਾਉਣਾ ਤੁਹਾਨੂੰ ਮੈਂ।
ਇਹ ਆ ਦੇਖੋ, ਜਮਾ ਆਪਾਂ ਸਟ੍ਰੇਟ ਕੈਮਰਾ ਲਾਤਾ।
ਆ ਦੇਖੋ ਜੀ,
ਠੀਕ ਹੈ ਗੱਲ। ਕੀ ਰੇਟ ਰਹੂ ਬਈ?
ਠੰਡੀ ਸੀ ਲਾ ਬਾਈ, ਜਿਵੇਂ ਮਰਜ਼ੀ ਬਹਿ ਜਾ ਬਾਈ। ਰੇਟ ਇਹਦਾ ਵੀਰੇ 90,000 ਰੁਪਇਆ। ਹਾਂਜੀ ਬਾਈ, ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ ਬਾਈ।
90,000, ਵਿੱਚੋਂ ਛੋਟ ਛੱਪਾ ਹੋ ਜੂ। ਠੀਕ ਹੈ, ਮਗਰ ਬੱਚੀ।
ਹਾਂਜੀ ਹਾਂਜੀ, ਮਗਰ ਬੱਚੇ ਬਾਈ।
ਕਿੰਨਾ ਕੁ ਦੁੱਧ ਪਾ ਸਕਦੀ ਪਹਿਲੇ?
ਦੁੱਧ ਰਮਨ ਪਹਿਲੇ ਨਾਲ 23-24 ਕਿਲੋ ਜਮਾ ਖੁੱਲਾ ਦੁੱਧ ਦੇ ਜਾਣਾ, ਆਪਾਂ 20 ਕਿਲੋ ਮੰਨ ਕੇ ਲੈ ਜੂਗੀ।
ਵੀ 20 ਤੋਂ ਪਾਰ ਪਾ।
ਹਾਂ ਹਾਂ,
ਠੀਕ ਆ, ਲੈ ਜਾ ਸੁੱਖੀ ਕਰਾਂ। ਲੋ ਵੀ ਆਹ ਦੇਖ ਲਓ, ਪਹਿਲੇ ਸੂਏ 20 ਕਿਲੋ ਵਾਲੀ ਚੈੱਕ ਕਰ ਲਓ ਤੇ ਹੈ ਚੰਗੀ ਆ। ਹੌਲੀ ਚੱਲ ਬਾਈ, ਹੌਲੀ। ਅੱਛਾ ਬਾਈ, ਜਿਹੜੀ ਸੁੱਖੀ ਦੂਜੇ ਨੰਬਰ ਤੇ ਲਈ ਆਉਂਦਾ ਬਾਈ ਸੁੱਖੀ ਗਾਂ?
ਹਾਂ ਰਮਣ, ਇਹ ਪਹਿਲਾ ਸੂਆ ਵੀਰੇ, ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ ਬਾਈ।
ਪਹਿਲਾ ਸੂਆ, ਠੀਕ ਆ।
ਹੁਣ 15 ਕਿਲੋ ਬੋਲਾ ਹੋਊ ਬੱਚੀ ਥੱਲੇ।
ਅੱਛਾ, 15 ਕਿਲੋ, ਠੀਕ।
ਹਾਂ ਬਾਈ, ਹਾਂ, ਬੱਚੀ ਮਗਰ ਇਹਦੇ।
ਇਹਦੇ ਮਗਰ ਵੀ ਬੱਚੀ ਆ।
ਹਾਂਜੀ ਵੀਰੇ।
ਓਕੇ, ਦੇਖ ਲਓ ਮਿੱਤਰੋ ਹਨਾ, ਥਣ ਲੇਵੇ ਦੀ ਚੈੱਕ ਕਰ ਲਓ। ਥਣ ਲੇਵਾ ਜਿਹੜਾ ਹੈਗਾ ਪੂਰਾ ਸੋਹਣਾ, ਟਾਈਟ ਆਰਡਰ ਕੁਆਲਿਟੀ ਦੀ ਆ। ਇਹਨੂੰ ਤੁਸੀਂ ਕ੍ਰਾਸ ਬਰੀਡ ਮੰਨ ਸਕਦੇ ਹੋ, ਜਰਸੀ ਮੰਨ ਸਕਦੇ ਹੋ, ਪੰਜਾਬ ਵਾਲੀ ਕਹਿ ਸਕਦੇ ਹੋ। ਤੇ ਬੱਬੂ, ਜਿਵੇਂ ਮੰਨ ਕੇ ਚੱਲ ਗਏ, ਇਸ ਗਾਂ ਦਾ ਰੇਟ ਕੀ ਰਹੂ ਵੀਰੇ?
ਇਹਦਾ ਰੇਟ ਹੈ 72,000 ਰੁਪਇਆ ਬਾਈ।
72,000।
ਹਾਂਜੀ, 70,000 ਦੀ ਬੱਚੀ ਦੇ ਦੇ ਬਾਈ।
ਲੈ ਠੀਕ ਆ, ਲੋ ਠੀਕ ਹੈ ਗੱਲ।
ਹੋਰ ਵੀ ਮਾਣ ਤਾਨ ਕਰਾਂਗੇ ਜੇ ਆਊ ਬਾਈ ਕੋਈ। ਹਾਂਜੀ ਬਾਈ।
ਲੋ ਵੀ ਆਹ ਵਹਿੜ ਜਿਹੜੀ ਹੈਗੀ ਨਾ 70,000 ਰੁਪਏ ਦੀ ਮਿਲੂਗੀ। ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਆ ਉਹ ਦੇਖ ਲਓ। ਅੱਛਾ ਵੀਰ ਜੀ, ਤੀਜੇ ਨੰਬਰ ਤੇ ਬੱਬੂ ਜਿਹੜੀ ਆਹ ਵਹਿੜ ਆ ਗਈ।
ਤੀਜੇ ਨੰਬਰ ਤੇ ਰਮਣ ਇਹਦੇ ਮਗਰ ਬੱਚਾ ਬਾਈ, ਇਹਨੂੰ ਸੂਈ ਨੂੰ ਹੋ ਗਏ 6-7 ਦਿਨ ਬੱਚੀ ਨੂੰ।
ਅੱਛਾ, ਹਫਤਾ ਹੋ ਗਿਆ, ਠੀਕ ਹੈ,
ਹਾਂ ਬਾਈ, ਹੁਣ 13 ਕਿਲੋ 12-13 ਕਿਲੋ ਦੁੱਧ ਤਿਆਰ ਆ ਬਾਈ।
ਠੀਕ ਹੈ, 12-13 ਕਿਲੋ।
ਹਾਂਜੀ ਵੀਰੇ।
ਓਕੇ, ਕਿੰਨੇ ਕੁ ਦੁੱਧ ਵਾਲੀ ਮਤਲਬ ਆਪਾਂ?
ਦੁੱਧ ਦੇ ਦੂ ਬੱਚੀ ਵੀਰੇ 17-18 ਕਿਲੋ, ਭਲਵਾਨ ਨੂੰ 20 ਕੋਲ, ਹਾਂ 15 ਤੋਂ ਪਾਰ ਬਾਈ।
ਠੀਕ ਹੈ, 15 ਤੋਂ ਪਾਰ। ਅੱਛਾ, ਕੀ ਰੇਟ ਰਹੂ ਵੀਰੇ ਇਹਦਾ?
ਸੂਆ ਇਹਦਾ ਵੀ ਰਮਨ ਪਹਿਲਾ ਹੈਗਾ, ਰੇਟ ਇਹਦਾ ਵੀਰੇ ਲੈਣ ਦੇਣ ਜਾਂ 62,000 ਰੁਪਇਆ ਕਰਦੇ ਆ, ਬਾਕੀ ਮਾਣ ਤਾਨ ਕਰ ਦਿਆਂਗੇ ਬਾਈ।
ਠੀਕ ਆ, ਦੇਖ ਲਓ ਮਿੱਤਰੋ, ਆ ਜਿਹੜੀ ਆ ਗਈ ਨਾ ਕਾਲੇ ਰੰਗ ਦੇ ਵਿੱਚ, ਚਮਕ ਧਮਕ ਚੈੱਕ ਕਰ ਲਓ, ਲੇਵੇ ਦੀ ਕੁਆਲਿਟੀ ਦੇਖ ਲਓ। ਇਹ ਗਾਂ 62,000 ਰੁਪਏ ਦੀ ਮਿਲ ਜੂਗੀ ਤੁਹਾਨੂੰ। ਲਿਆਓ ਵੀਰ ਜੀ, ਮੋੜ ਲਿਆਓ ਕਰਾਂ ਸੁੱਖੀ ਵੀਰੇ, ਲੈ ਜਾ। ਇਹ ਗਾਂ ਜਿਹੜੀ ਆ ਗਈ ਮਿੱਤਰੋ ਤੀਜਾ ਨੰਬਰ, 62,000 ਰੁਪਿਆ ਰੇਟ ਆ, ਮਾਣ ਤਾਣ ਮੌਕੇ ਤੇ ਹੋਰ ਹੋ ਜਾਊਗਾ। ਇੱਕ ਯਾਰ ਨਗੀਨਾ ਹੋਰ ਦਿਖਾਉਣਾ ਮੈਂ ਚੌਥੇ ਨੰਬਰ ਵਾਲੀ। ਆਹ ਖੋਲ ਕੇ ਲਿਆ ਸੁੱਖੀ, ਜਿਹੜੀ ਆਹ ਵਹਿੜ ਆ ਗਈ ਬਾਈ, ਇਹਦਾ ਸੂਆ ਦੱਸ ਬੱਬੂ।
ਇਹਦਾ ਸੂਆ ਰਮਨ ਦੂਜਾ ਬਾਈ।
ਦੂਜਾ ਸੂਆ।
ਹਾਂ, ਮਗਰ ਬੱਚੇ ਪਿਓਰ ਜਰਸੀ।
ਅੱਛਾ,
ਹਾਂ, ਆਪ ਜਰਸੀ ਦਾ ਕ੍ਰਾਸ ਮੰਨ ਲਓ, ਭਾਵੇਂ ਪੰਜਾਬ ਵਾਲੀ ਜਰਸੀ ਮੰਨ ਲਓ।
ਠੀਕ ਹੈ ਗੱਲ। ਮਗਰ ਬੱਚੀ ਆ,
ਹਾਂ, ਇਹਨੇ ਦੁੱਧ ਬਾਈ 24-25 ਕਿਲੋ ਪਹਿਲਾਂ ਨੇ ਪਾਇਆ ਹੋਇਆ ਰਮਨ।
ਠੀਕ ਆ।
ਹਾਂ, ਆਪਾਂ 25 ਕਿਲੋ ਦੁੱਧ ਚਵਾ ਦਾਂਗੇ ਬੱਚੀ ਦਾ ਜੇ 2-4 ਦਿਨ ਖੜ ਗਈ।
ਆਪਾਂ ਕਿੰਨਾ? ਠੀਕ ਆ ਗੱਲ।
ਹਾਂਜੀ, ਲੰਬਾਈ ਬਹੁਤ ਆ ਬੱਚੀ ਦੀ, ਲੇਵ ਨੱਬ ਬਹੁਤ ਆ ਬਾਈ।
ਨਹੀਂ ਯਾਰ, ਕੱਦ ਕਾਠ ਵੀ ਬੜਾ ਹਨਾ। ਠੀਕ ਆ, ਲੈ ਵੀ ਆਹ ਦੇਖ ਲਓ, ਜਿਹੜੀ ਆਹ ਵਹਿੜ ਆ ਗਈ ਨਾ, 25 ਕਿਲੋ ਦੁੱਧ ਵਾਲੀ ਵਹਿੜ ਦਿਖਾਉਣ ਲੱਗੇ ਆ ਮਿੱਤਰੋ। ਤੇ ਹੌਲੀ ਹੌਲੀ ਹੌਲੀ। ਲੈ ਵੀ ਇਹ ਗਾਂ ਜਿਹੜਾ ਸੀ ਨਾ ਬੱਚੇ ਦਾ ਵਾਲਾ ਕਰਦੀ ਹੈ, ਤਾਂ ਕਰਕੇ ਪਿੱਛੇ ਨੂੰ ਮੁੜਦੀ ਸੀ। ਹੁਣ ਲੇਵੇ ਦੀ ਕੁਆਲਿਟੀ ਤੁਸੀਂ ਨੋਟ ਕਰ ਲਓ। ਥਣ ਵੀ ਜਿਹੜਾ ਲੇਵੇ ਨੂੰ ਲੱਗਿਆ ਸੋਹਣਾ ਥਣ ਲੇਵਾ, ਇਹ ਕੋਈ ਗੱਲ ਨਹੀਂ, ਖੜਾ ਲਾ।
ਇੱਥੇ ਕਢਾ ਲਾ ਬੱਚਾ ਸਾਡਾ, ਇੱਥੇ ਰੱਖ ਦੇ ਬਾਈ।
ਠੀਕ ਆ, ਆਹ ਦੇਖੋ ਥਣ ਦੀ ਚੈੱਕ ਕਰ ਲਓ ਬੱਬੂ ਬਾਈ।
ਬੱਚੀ ਰਮਨ ਪਿਓਰ ਆ ਜਰਸੀ ਮਗਰ ਜਮਾ, ਆਪ ਨੂੰ ਤੁਸੀਂ ਕ੍ਰਾਸ ਕਹਿ ਲਓ ਬਾਈ, ਭਾਵੇਂ ਪੰਜਾਬ ਵਾਲੀ ਜਰਸੀ ਕਹਿ ਲਓ।
ਹਾਂ ਠੀਕ ਆ। ਅੱਛਾ, ਕੀ ਰੇਟ ਰਹੂਗਾ?
ਇਹਦਾ ਰਮਨ ਰੇਟ ਲੈਣ ਦੇਣ ਜਾਂ 90,000 ਰੁਪਇਆ ਬਾਈ।
ਹਾਂ, 90,000।
ਹਾਂਜੀ ਬਾਈ, ਦੁੱਧ ਬੱਚੀ ਨੇ ਮੈਂ ਸਰ ਕੇ 23-24 ਕਿਲੋ ਦੇ ਦੇਣਾ ਨੇ।
ਠੀਕ ਆ, ਸਹੀ ਗੱਲ ਆ।
ਹਾਂ ਬਾਈ, ਖੁੱਲਾ ਜਮਾ।
ਲੈ ਜਾਓ ਬਾਈ, ਲੈ ਜਾਓ।
ਬਾਕੀ ਜਵਾਨੀ ਵਾਲੀ 2-4 ਸਾਲ ਚੋ ਕੇ ਵੇਚ ਲਓ ਬੰਦਾ ਬਾਈ।
ਹਾਂ ਨਹੀਂ ਠੀਕ ਆ ਗੱਲ।
ਥੋੜਾ ਜਿਹਾ ਨਾ ਰੱਸੇ ਤੁਹਾਨੂੰ ਦੱਸਿਆ ਵੀ ਸਾਡੇ ਸੰਗਲਾਂ 'ਚ ਹੀ ਰੱਖਦੇ ਸਾਰੇ।
ਹਾਂ ਲੈ ਵੀ ਆਹ 25 ਕਿਲੋ ਵਾਲੀ ਵਹਿੜ ਤੁਸੀਂ ਚੈੱਕ ਕਰ ਲਓ। ਠੀਕ ਆ, ਲੇਵਾ ਤਾਂ ਕਰਮ ਵਾਲੀ ਨੂੰ ਹੀ ਲੱਗਿਆ ਜਿਹੜਾ ਲੱਗਿਆ ਹਨਾ, ਬਹੁਤ ਸੋਹਣੇ ਲੇਵੇ ਵਾਲੀ ਆ, ਨਾਲੇ ਕੋਈ ਟੁੱਟਵਾ ਨਹੀਂ ਹੈਗਾ, ਵੱਜਵਾ ਜਿਹਾ ਲੇਵਾ। ਅੱਛਾ ਬਾਈ,
ਹਲੇ ਤਾਂ ਬੌਲੇ ਆ ਰਮਨ ਬਾਈ, ਕੱਲ ਹੀ ਸੂਈ ਬੱਚੀ।
ਅੱਛਾ,
ਹਾਂ, ਪੌਲੇ ਤੋਂ ਸਾਫ਼ ਹੋਈ ਹੋਈ ਹੈ, ਕੱਲ ਤਾਂ ਬਹੁਤ ਬਣੀ ਸੀ।
ਠੀਕ। ਅੱਛਾ ਅੱਛਾ ਬਾਈ, ਜਿਹੜੀ ਪੰਜਵੇਂ ਨੰਬਰ ਦੇ ਉੱਤੇ ਆ ਵਾ, ਦੂਜਾ ਸੂਆ, ਠੀਕ ਆ।
ਹਾਂਜੀ। ਹਾਂ ਰਮਨ, ਇਹ ਦੂਜਾ ਸੂਆ। ਹਾਂ ਬਾਈ, ਇਹ ਕ੍ਰਾਸ ਹੈ, ਕ੍ਰਾਸ ਗਾਂਗੀ, ਮਗਰ ਬੱਚੀ ਇਹਦੇ ਜਰਸੀ ਹੈ ਬਾਈ।
ਹਾਂ, ਵੱਛੀ ਜਰਸੀ ਹੈ, ਦੂਜਾ ਸੂਆ।
ਹਾਂ, ਇਹਦੇ ਮਗਰ ਹੀ ਬੱਚੀ ਹੈ ਭਰਾ। ਹਾਂ, ਦੂਜਾ ਸੂਆ ਬਾਈ, ਇਹ ਕੱਲ ਸਵੇਰ ਸੂਈ ਹੈ।
ਕਿੰਨੇ ਕੁ ਦੁੱਧ ਵਾਲੀ ਹੈ?
ਦੁੱਧ ਦੇ ਦੂ ਵੀਰੇ ਇਹ 15 ਤੋਂ 17 ਦੇ ਦੇ, 15 ਦੇ ਦੇ, 17 ਦੇ ਦੇ।
ਵੈਰੀ ਗੁੱਡ, ਠੀਕ ਆ। ਕੀ ਰੇਟ ਰਹੂ ਬਾਈ ਇਹਦਾ?
ਰੇਟ ਇਹਦਾ ਰਮਨ ਲੈਣ ਦੇਣ ਜਾ 65,000 ਰੁਪਏ ਬਾਈ।
ਹਾਂ, 65 ਚੋਂ ਮਾਨਤਾਨ,
ਹਾਂਜੀ ਬਾਈ, ਮਾਨਤਾਨ ਕਰਾਂਗੇ ਜ਼ਰੂਰ, ਪਰ ਮੈਸ ਰੱਖਣ ਦੀ ਲੋੜ ਨਹੀਂ ਬਾਈ, ਥੱਲੇ ਬਹਿ ਕੇ ਦੇਖੀ ਬੱਚੀ ਦੇ।
ਠੀਕ ਹੈ। ਲੈ ਵੀ ਆਹ ਦੇਖ ਲਓ, ਥਣ ਲੇਵਾ ਜਿਹੜਾ ਲੱਗਿਆ ਇਹ ਆਹ ਤੁਹਾਡੇ ਸਾਹਮਣੇ ਆ, ਹਨਾ। ਇਹਦਾ ਰੇਟ ਕਿੰਨਾ ਦੱਸਿਆ ਸੀ?
65,000 ਰੁਪਏ ਵੀਰੇ ਜਮਾ।
65,000 ਹੈ, ਠੀਕ ਆ। ਇਹ ਨੋਟ ਕਰ ਲਓ। ਲਿਆ ਵੀਰ ਜੀ, ਇੱਧਰ ਲਿਆਓ ਕਰਾਂ, ਮੂੰਹ ਦੀ ਦਿਖਾ ਦਈਏ ਆਪਾਂ ਫੇਸ ਦੀ। ਹਾਂ ਠੀਕ ਆ, ਓਕੇ ਆ, ਲੈ ਜਾਓ ਲੈ ਜਾਓ। ਲੈ ਵੀ ਆਹ 65,000 ਰੁਪਏ ਦੀ ਮਿਲੂਗੀ ਤੁਹਾਨੂੰ, ਤੇ ਦੁੱਧ ਬਾਅਦ ਵੀ ਜਿਹੜਾ ਹੈਗਾ ਨਾ ਮੱਝਾਂ ਵਰਗਾ ਹੀ ਹੋਊਗਾ, 15 ਤੋਂ 17।
ਤਾਂ ਬੱਚਿਆਂ ਦੇ ਪਤਾ ਨਹੀਂ
ਆਹਾ ਜੱਸ ਮੈਨੂੰ ਯਾਰ ਇੱਕ ਨਾ ਤੁਹਾਡੀ ਗਲਤੀ ਆ, ਤੁਸੀਂ ਗੱਦਿਆਂ ਦੇ ਥੱਲੇ ਬੁਰਸ਼ ਨਹੀਂ ਮਾਰਦੇ, ਸਾਰੀਆਂ ਗਾਵਾਂ ਤਿਲਕੀਆਂ ਜਿੰਨੀਆਂ ਤੋਰੀਆਂ।
ਉਹ ਅੱਜ ਹੀ ਨਹੀਂ ਮਰੇ ਬਾਈ, ਕੁਛ ਰੇਤੇ ਨਾਲ ਨਾ ਇੱਧਰ ਧੋਤਾ ਹੋਇਆ ਥਾ, ਉਧਰੋਂ ਰੇਤਾ ਲਾ ਕੇ ਆ ਜਾਂਦਾ ਹੈ।
ਹਾਂ ਅੱਛਾ ਬਾਬੂ, ਜਿਹੜੀ ਆਹ ਵਹਿੜ ਆ ਯਾਰ,
ਇਹ ਕ੍ਰਾਸ ਬੱਚੀ ਹੈ ਵੀਰੇ, ਦੂਜਾ ਸੂਆ ਸੂਗੀ ਰਮਨ।
ਦੇਖੀ ਇੱਕ ਗੱਲ ਹੋਰ ਆ, ਮੈਨੂੰ ਭੁਲੇਖਾ ਲੱਗ ਗਿਆ ਵੀ ਇਹ ਅਗਲੇ ਪਹਿਲਾਂ ਵਾਲੀ ਵੀਡੀਓ ਵਾਲੀ ਹੈ ਕਿਤੇ।
ਨਾ ਨਾ ਬਾਈ ਨਾ।
ਹਾਂ
ਹਾਂ, ਇਹ ਤਾਂ ਅੱਜ ਹੀ ਆਈ ਹੈ ਬੱਚੀ ਬਾਈ।
ਅੱਛਾ,
ਹਾਂ ਦੇਖੀ ਰਮਨ, ਝੋਲਾ ਬਹੁਤ ਭਰੂਗੀ, ਜਮਾ ਗੂੰਦ ਹੀ ਮਾਰਦੀ ਬਾਈ।
ਇਹ
ਹਾਂ,
ਲੈ ਆ ਦੇ। ਅੱਛਾ, ਇਹਦਾ ਸੂਆ ਦੂਜਾ ਸੂਆ, ਕਿੰਨੇ ਕੁ ਦੁੱਧ ਬਾਅਦ ਵਾਲੀ?
ਸੂਆ ਦੂਜਾ ਸੂ ਬਾਈ। ਹਾਂ, ਦੁੱਧ ਦੇ ਦੂ ਵੀਰੇ ਇਹ 18-19 ਕਿਲੋ, ਆਪਾਂ 15 ਤੋਂ 18 ਹੀ ਮੰਨੋ ਯਾਰ, 17 18 17 16 17 ਕਿਲੋ ਦੁੱਧ ਦੇ ਬਾਈ।
ਠੀਕ ਆ, 15 ਤੋਂ ਠੀਕ ਆ।
ਹਾਂ,
ਅੱਛਾ, ਜੇ ਮੰਨ ਕੇ ਚੱਲੀਏ ਇਸ ਗਾਂ ਦਾ ਰੇਟ
ਰੇਟ ਇਹਦਾ ਰਮਨ 65,000 ਰੁਪਏ ਬਾਈ।
65,000, ਦਿਨ ਲੈ ਜੂ ਹਫਤਾ,
ਹਾਂਜੀ, ਬਸ 5-4 ਦਿਨ ਲੈ ਜਾਓ ਬਾਈ। ਹਾਂ, ਪਲੀ ਪੁਲੀ ਦੇਖ ਲੈ ਕਿੰਨੇ ਆਇਆ ਪਿਆ ਜਮਾ ਸਲੀਨ ਵਰਗੀ ਬਾਈ।
ਠੀਕ ਆ। ਲੈ ਸਲੀਨ ਵਰਗੀ, ਸਹੀ ਗੱਲ ਆ।
ਗਰਮੀਆਂ ਦਾ ਜਮਾ ਮਰਜ਼ੀ ਚੋਈ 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 ਚੱਲਣੀ ਵੀਰੇ।
ਹਾਂ ਲੈ ਵੀ ਆਹਾ ਬਹਿੜ ਗਰਮੀਆਂ ਦਾ ਤੋਹਫਾ 65,000 ਰੁਪਏ ਦੇ ਵਿੱਚ ਮਿਲੂਗਾ। ਕਿਵੇਂ ਲੱਗੀ ਬਹਿੜ? ਸੂਈ ਸਵਾਈ ਤਾਂ ਹਜੇ ਸੂਣ ਦੇ ਵਿੱਚ ਹਜੇ ਦਿਨ ਬਾਕੀ ਪਿਆ, ਲੇਵਾ ਸੋਹਣਾ। ਇੱਕ ਯਾਰ ਆਹ ਤੋਹਫਾ ਕੱਢ ਕੇ ਲਿਆ ਬਾਹਰ ਬੱਬੂ, ਜਿਹੜੀ ਆਹ ਗਾਂ ਆ ਗਈ ਪਹਿਲਾ ਸੂਆ,
ਇਹ ਰਮਨ ਪਹਿਲਾ ਸੂਆ ਸੂ ਬਾਈ। ਹਾਂ, ਇਹਦੀਆਂ ਪਿੱਲਾਂ ਜਿਹੀਆਂ ਆਪੇ ਲਾਤੀਆਂ, ਉਹ ਕਰੀ ਜਾਂਦੀ ਸੀਗੀ।
ਠੀਕ ਹੈ। ਤੇ ਕਿੰਨੇ ਦਿਨ ਮਤਲਬ ਲੈ ਜੂਗੀ?
ਹਾਂ, ਇਹ ਬਸ ਕੱਲ ਨੂੰ ਸੂਪੇ, ਪਰਸੋਂ ਸੂਪੇ, ਬਸ ਜ਼ਿਆਦਾ ਵੀ 4-5 ਦਿਨ ਮਸਾਂ ਦੁੱਧ ਦੇ ਦਿਓ ਬੱਚੀ ਰਮਨ 18-19 ਕਿਲੋ ਖੁੱਲਾ, ਜਿਹੜੇ ਹਿਸਾਬ ਨਾਲ ਥਣ ਲੱਗਿਆ ਬਾਈ, ਇਹੋ ਜਿਹਾ ਪਹਿਲਾਂ ਦੇ ਲੱਗਦਾ ਨਹੀਂ ਆ।
ਕਿੰਨੇ ਕੇ ਦੁੱਧ ਬਾਅਦ ਵਾਲੀ ਹੈ? ਹਾਂ, ਜਰਸੀ
ਇਹਨੂੰ ਐਰ ਸ਼ਹਿਰ ਮੰਨ ਲਓ, ਜਰਸੀ ਦਾ ਕ੍ਰਾਸ ਮੰਨ ਲਓ ਬਾਈ।
ਜਰਸੀ ਜਾਂ ਕ੍ਰਾਸ ਜਾਂ, ਹਨਾ।
ਹਾਂ ਹਾਂ, ਐਰ ਸ਼ਹਿਰ ਦਾ ਕ੍ਰਾਸ ਮੰਨ ਲਓ ਜੀ।
ਹਾਂ ਲੈ ਵੀ ਆਹ ਦੇਖ ਲਓ, ਮੱਥੇ ਟਿੱਕਾ, ਲੇਵੇ ਦੀ ਕੁਆਲਿਟੀ ਦਿਖਾਉਣਾ ਮੈਂ ਇੱਕ ਮਿੰਟ, ਹੌਲੀ ਹੌਲੀ ਜਾਂ। ਇਹ ਆਹ ਦੇਖੋ, ਆਹ ਜਿਹੜੇ ਹੈਗੇ ਨੇ ਦੋ ਥਣ ਜਿਹੇ ਤਾਂ ਉਹੀ ਜਿਹੇ ਲੱਗੇ ਆ ਛੋਟੇ ਛੋਟੇ ਜੇ। ਤੇ ਇਹਦਾ ਰੇਟ ਕੀ ਰਹੂ?
ਇਹਦਾ ਰਮਨ ਰੇਟ ਕਰਾਉਣ ਨੂੰ 80 ਕਰਾ ਲਾ, 85 ਕਰਾ ਲਾ, ਫਾਇਦਾ ਨਹੀਂ ਨਾ।
ਹਾਂ
72,000 ਰੁਪਏ ਰੇਟ ਜਾਇਜ਼ ਬਾਈ।
ਠੀਕ ਆ, 72,000।
ਹਾਂ, 4-5 ਸਾਲ ਚੋਲੇ ਬੰਦਾ, ਘਟਣ ਵਾਲੀ ਨਹੀਂ ਵੀਰੇ, 5-7 ਹਜ਼ਾਰ ਨਾਲ ਹੀ ਲੱਗ ਜਾਊਗੀ।
ਲੈ ਜਾ ਬਾਈ। ਹਾਂ ਠੀਕ ਆ ਗੱਲ, ਲੈ ਜਾਓ।
ਹਾਂ, ਬਾਕੀ ਠੰਡੀ ਸੀ ਲੈ, ਮੇਨ ਗੱਲ ਬਾਈ।
ਇਹ ਆ ਦੇਖੋ ਲੇਵਾ ਚੈੱਕ ਕਰ ਲਓ, ਬਹੁਤ ਸੋਹਣੇ ਲੇਵੇ ਵਾਲੀ, ਥਣ ਵੀ ਚੰਗਾ ਲੱਗਿਆ ਹੋਇਆ।
ਅੱਛਾ ਬੱਬੂ, ਜਿਹੜੀ ਆਹ ਗਾਂ ਆ ਗਈ ਅਗਲੀ।
ਹਾਂਜੀ ਰਮਣ, ਇਹ ਜਰਸੀ ਹੈ ਬੱਚੀ, ਪਿਓਰ ਪੰਜਾਬ ਵਾਲੀ ਬਾਈ ਜਮਾ।
ਠੀਕ ਆ ਗੱਲ।
ਦੂਜਾ ਸੂਆ ਸੂਗੀ, ਹਲੇ ਇੱਕ ਹਫ਼ਤਾ ਬਾਕੀ ਹੈ।
ਹਾਂ
ਇਹਨੇ 18 19 18 19 ਕਿਲੋ ਪਹਿਲਾਂ ਨੇ ਪਾਇਆ, ਐਤਕੀ ਆਪਾਂ 23 24 ਕਿਲੋ ਦੁੱਧ ਓਟ ਤੇ ਭੇਜਾਂਗੇ, ਜਿਹੜਾ ਮਰਜ਼ੀ ਲੈ ਜਾ ਬਾਈ।
ਠੀਕ ਆ। ਨਹੀਂ, ਇਹ ਲੰਮੀ ਬਹੁਤ ਆ।
ਹਾਂਜੀ ਬਾਈ, ਕੁਆਲਿਟੀ ਦਿਖਾ ਬੱਚੀ ਦੀ ਮੂੰਹ ਦੀ ਬਾਈ।
ਮੂੰਹ ਤੇਰੀ ਵਾਲੀ ਗੱਲ। ਹਾਂ, ਮੂੰਹ ਜਰਸੀ ਵਾਲਾ ਦੇਖੀ ਲੈ। ਆਹ ਦੇਖੋ ਮੱਥੇ 'ਚ ਟੋਆ, ਕੰਨ ਕੁੰਨ ਚੈੱਕ ਕਰ ਲਓ, ਅੱਖਾਂ ਵੀ ਬਾਹਰ ਨੂੰ ਆਉਂਦੀਆਂ ਮਾੜੀਆਂ ਜੀਆਂ। 23-24 ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਪਾ ਦੂਗੀ, ਓਟ ਤੇ ਭੇਜ ਦਾਂਗੇ। ਲੇਵਾ ਹਜੇ ਬਣਾਉਂਦੀ ਤੁਰੀ ਆਉਂਦੀ ਆ, ਖੜਾ ਲਾ ਕੇ ਰਾਂ। ਤੇ ਆਹ ਦੇਖਿਓ ਥਣ ਥੁਣ ਜਿਹੜੇ ਹੈਗਾ ਚੰਗਾ ਲੱਗਿਆ ਬਾਈ। ਫਿਰ ਇਸ ਬਹਿੜ ਦਾ ਕੀ ਰੇਟ ਰਹੂ?
ਰਮਣ, ਪਹਿਲਾਂ ਫੇਸ ਕੁਆਲਿਟੀ ਦਿਖਾ ਦੇ, ਲੰਬਾਈ ਦਿਖਾ ਦੇ ਬੱਚੀ ਦੀ, ਐ ਪਈ ਆ ਬਾਈ ਪੇਠੇ ਵਰਗੀ ਚਾਰ ਸਪੇਰੋ।
ਹੂੰ
ਰੇਟ ਇਹਦਾ ਜਮਾ ਲੈਣ ਦੇਣ ਜੀ ਬਾਈ, ਜੇ ਘੱਟ ਵੱਧ ਨਹੀਂ ਕਰਾਉਂਦੇ ਮੁੱਲ ਇੱਕ 10 ਕਰਾ ਲਾ, ਇੱਕ 15 ਕਰਾ ਲਾ ਨਾ।
ਹੂੰ ਹੂੰ
ਇਹ ਬੱਚੀ 2000 ਛੋੜ ਕਰ ਦੂ 90,000 ਚ ਬਾਈ।
90 ਚੋਂ।
ਹਾਂਜੀ ਬਾਈ,
ਠੀਕ ਆ। ਲੈ ਵੀ ਆਹ ਦੇਖ ਲਓ।
ਪਰ ਲੰਮੀ ਲੰਮੀ ਕੁਆਲਿਟੀ, ਫੇਸ ਕੁਆਲਿਟੀ ਦੇਖੀ ਬਾਈ ਮਾੜੀ ਜੀ,
ਹੂੰ ਹੂੰ ਇਹ ਆਹ ਦੇਖੋ। ਲਿਆ ਕਰਾਂ ਸੋਹਣਿਆ, ਲੈ ਚੱਲ ਦੂਜੀ ਗਾਂ ਖੋਲ ਕੇ ਲਿਆ।
ਜਮਾ ਐ ਨਿੱਕੇ ਨਿੱਕੇ ਕੰਨ ਲੱਗਿਆ, ਨਿੱਕੀ ਜਿਹੀ ਬੂਥੀ ਹੈ ਬਾਈ।
ਹੂੰ ਲੈ ਚੱਲ।
ਜਿੱਦੇ ਤਿਆਰ ਹੋਈ ਨਾ ਕਰਮ ਵਾਲੀ ਤੋਂ ਤੁਰਿਆ ਨਹੀਂ ਜਾਣਾ।
ਜਿਹੜੀ ਤੇਰੀ ਆਹ ਵਹਿੜ ਆ ਗਈ, ਇਹਦਾ ਸੂਆ ਦੱਸ ਪਹਿਲਾਂ।
ਇਹ ਰਮਣ ਦੂਜਾ ਸੂਆ ਸੂ ਬਾਈ।
ਦੂਜਾ ਸੂਆ।
ਹਾਂ, ਇਹਦੇ ਹਲੇ 10 ਤੋਂ 12 ਦਿਨ ਬਾਕੀ ਰਮਣ।
ਕਿੰਨੇ ਕੁ ਦਿਨ ਬਾਕੀ ਆ? ਠੀਕ ਹੈ। ਕਿੰਨੇ ਕੁ ਦੁੱਧ ਵਾਲੀ?
ਦੁੱਧ ਦੇ ਦੂ ਵੀਰੇ ਇਹ 15 16 15 16 ਬਾਈ।
ਅੱਛਾ, ਆ ਲਓ 15-16 ਕਿਲੋ ਵਾਲੀ ਬਹਿੜ ਦਾ ਰੇਟ ਦੱਸ ਦੇ ਸਾਨੂੰ।
ਹਾਂ, ਰੇਟ ਇਹਦਾ ਰਮਣ ਲੈਣ ਦੇਣ ਜਾ, ਇਹ 62,000 ਦੀ ਬੱਚੀ ਦੇ ਦੂੰ ਬਾਈ।
ਹਾਂ ਠੀਕ ਆ।
ਆ ਦੇਖੀ, ਇੱਕ ਮਿੰਟ ਖੜਾਈ ਬਾਈ।
ਹਾਂ
ਆ ਜਿਵੇਂ ਮਰਜ਼ੀ ਬੈਠ ਜਾ ਲੈ। ਆ ਸਾਰਾ ਜਗਾੜ ਭਰਨਾ ਰਮਣੇ ਨੇ।
ਠੀਕ ਹੈ।
ਆ ਦੇਖੀ ਬਾਈ, ਥਣ ਦੇਖੀ ਕਿਹੜੇ ਲੋਟ ਦਾ ਲੱਗਿਆ।
ਹਾਂ, ਟਾਟਾ ਬਾਟਾ ਵਿੱਚੋਂ ਮਾਨ ਤਾਨ ਦੱਸ ਦੇ ਕਿੰਨਾ?
ਮੈਂ ਛੋੜ ਛੱਪਾ ਕਰ ਦੂੰ ਬਾਈ, 1000 ਛੋੜ ਕਰ ਦੂੰ ਬਾਈ, 60 ਦੀ ਦੇ ਦੂੰ ਯਾਰ।
60 ਦੀ ਹਜੇ ਤਾਂ ਬਹੁਤ ਮਤਲਬ ਗੂੰਦੀ ਪੀ ਲੈ ਚੱਲ ਸੁੱਖੀ।
ਹਾਂ ਦੇਖ ਲੈ, ਜਮਾ ਗੂੰਦ ਆਉਂਦੀ ਆ ਦੇਖ ਲੈ। ਹਾਂ, ਪਲੀ ਪੁਲੀ ਦੇਖ ਲੈ ਬਾਈ, ਮੱਥੇ ਟਿੱਕਾ ਕਰਮ ਵਾਲੀ ਦੇ, ਚਮਕ ਚਮਕ ਦੇਖ ਲੈ।
ਲੈ ਵੀ ਆਹਾ ਗਾਂ 60,000 ਰੁਪਏ ਦੀ ਮਿਲੂਗੀ ਤੁਹਾਨੂੰ, ਹਜੇ ਦਿਨ ਬਾਕੀ ਪਏ ਆ। ਦੁੱਧ 15 ਕਿਲੋ ਬਾਈ ਕਹਿੰਦਾ ਖੁੱਲਾ ਪਾ ਦੂਗੀ। ਤੇ ਬਾਕੀ ਤੁਸੀਂ ਨੋਟ ਕਰ ਲਿਓ। ਆ ਜਾ ਕਰਾਂ ਅਗਲੀ ਗਾਂ ਦਿਖਾਈਏ। ਅੱਛਾ ਬੱਬੂ, ਜਿਹੜੀ ਆ ਗਾਵਾਂ ਆ ਗਈਆਂ।
ਹਾਂ ਰਮਣ, ਇਹ ਦੋ ਜੋੜਾ ਵੀਰੇ ਫਾਰਮ ਚੋਂ ਲੈਤਾ ਹੋਇਆ ਆਪਾਂ।
ਅੱਛਾ ਹਾਂ
ਦੂਜਾ ਦੂਜਾ ਸੂਆ ਸੋਹਣੀਆਂ। ਆਹ ਬੱਚੀ ਨੇ 23 24 ਕਿਲੋ ਪਾਇਆ, ਇਹਨੇ 27 28 ਕਿਲੋ ਦਿੱਤਾ ਐਰ ਸ਼ਹਿਰ ਨੇ ਬਾਈ।
ਅੱਛਾ ਠੀਕ।
ਹਾਂ, ਇਹ ਦੂਜਾ ਸੂਆ ਸੂਗੀ, ਇਹ ਵੀ ਦੂਜਾ ਸੂਆ ਬਾਈ।
ਇਹ ਆਹਾ ਹੈ, ਲਿਆ ਕਰਾਂ ਬਾਹਰ ਇਹਨੂੰ।
ਹਾਂਜੀ ਬਾਈ,
ਦਿਨ ਕਿੰਨੇ ਕੁ ਪਏ ਹਜੇ ਇਹਦੇ?
ਦਿਨ ਰਮਣ ਇਹਦੇ 10 10 ਦਿਨ ਦੋਨਾਂ ਬੱਚਿਆਂ ਦੇ ਪਏ ਆ ਬਾਈ।
ਠੀਕ ਹੈ।
ਹਾਂ,
ਲੋ ਵੀ ਆਹ ਦੇਖ ਲਓ, ਦੋਨੇ ਦੀਆਂ ਦੋਨੇ ਵਹਿੜਾਂ ਫਾਰਮ ਚੋਂ ਆਈਆਂ, ਲਾਲ ਤੇ ਕਾਲੀ। ਥਣ ਲੇਵਾ ਬੜਾ ਸੋਹਣਾ ਦੇਖੋ, ਲੇਵੇ ਤੇ ਨਾੜਾਂ ਨੂੜਾਂ ਵੀ ਚੈੱਕ ਕਰ ਲਓ। ਪੂਰਾ ਖੁੱਲਾ ਥਣ ਲੇਵਾ। ਇਹ ਲੈ ਚੱਲ ਸੋਹਣਿਆ। ਲੈ ਵੀ ਆਹ ਵਹਿੜ ਆ ਗਈ ਫਾਰਮ ਵਾਲੀ, ਪਲੀ ਸਮੀ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਚੰਗੀ ਆ। ਲਿਆ ਇਹਦਾ ਮੂੰਹ ਦਿਖਾਈ ਕਰਾਂ, ਇਹਦਾ ਫੇਸ ਦਿਖਾ ਦੇ। ਇਹ ਇੱਧਰ ਨੂੰ ਮੋੜ ਲਾ ਕਰਾਂ, ਕੱਟ ਮਾਰ ਦੇ। ਕੀ ਰੇਟ ਰਹੂ ਬੱਬੂ ਇਹਦਾ ਤੇ ਕਿੰਨਾ ਦੁੱਧ ਰਹੂ ਇਹਦਾ?
ਦੁੱਧ ਰਮਣ ਇਹਦੇ 25 26 ਕਿਲੋ ਦੀ ਓਟ ਤੇ ਭੇਜ ਦੇਂਗੇ ਬਾਈ।
ਹਾਂ
ਰੇਟ ਕਰਾਉਣ ਦਾ ਡੂੜ ਕਰਾ ਲਾ, ਕੋਈ ਫਾਇਦਾ ਨਹੀਂਗਾ।
ਹਾਂ
1,05,000 ਦੀ ਬੱਚੀ ਦੇ ਦੇ ਬਾਈ। ਖੜਾ ਲਾ ਬਾਈ।
ਠੀਕ ਹੈ।
ਆ ਦੇਖੀ, ਠੰਡੀ ਸੀ ਲੈ, ਜਿਵੇਂ ਮਰਜ਼ੀ ਬਹਿ ਜਾ ਬਾਈ। ਲੈ ਆ ਲੈ, ਆ ਬਹੁਤ ਲੇਵਾ ਭਰਨਾ ਰਮਣਾ ਬੱਚੀ ਨੇ।
ਨਹੀਂ, ਇਹਨਾਂ ਦਾ ਤਾਂ ਕਰਮ ਵਾਲੀਆਂ ਦਾ ਠੰਡੀਆਂ ਹੀ ਹੁੰਦੀਆਂ ਇਹਦਾ। ਹਾਂ ਲੈ
ਇਧਰ ਪਤਾ ਲੈ ਆ ਦੇਖੀ ਬਾਈ, ਆ ਸਾਰਾ ਲੇਵਾ ਭਰਨਾ ਬੱਚੀ ਨੇ ਬਾਈ।
ਠੀਕ ਆ, ਲੈ ਚੱਲ ਬਈ।
ਹੱਥੀ ਚਵਾਈ ਕਰ ਲੈ, ਕੋਈ ਮਸ਼ੀਨ ਤੇ ਕਰ ਲੈ, ਜੋ ਮਰਜ਼ੀ ਕਰੀ ਚੱਲ ਬਾਈ, ਪੇਠੇ ਵਰਗੀ ਬੱਚੀ ਹੈਗੀ।
ਲੈ ਵੀ ਆਹ 25 ਕਿਲੋ ਵਾਲੀ ਬਹਿੜ ਜਾਂਦੀ ਦੇਖ ਲਓ ਤੇ 1,05,000 ਰੁਪਿਆ ਰੇਟ। ਦਿਨ ਹਜੇ ਕਾਫੀ ਪਏ ਆ। ਲਿਆ ਇਹਨੂੰ ਕੱਢ ਲਿਆ ਕਰਾਂ ਐਰ ਸ਼ਹਿਰ ਨੂੰ ਤੇਰੀ ਨੂੰ ਬਾਹਰ। ਲੈ ਵੀ ਇਹ ਵੀ ਲੰਮੀ ਯਾਰ, ਬੇਲ ਦੀ ਪੂਰੀ ਚੰਗੀ ਆ ਹਨਾ।
ਹਾਂਜੀ ਰਮਨ ਬਾਈ।
ਇਹ ਆ ਦੇਖੀ ਫੇਸ ਦੇਖੋ ਪਹਿਲਾਂ ਤਾਂ ਆਉਂਦੀ ਦਾ ਤੁਸੀਂ ਚੈੱਕ ਕਰ ਲਓ। ਲੈ ਵੀ ਲੇਵੇ ਦੀ ਨਾ ਨਾੜਾਂ ਨੂੜਾਂ ਦਿਖਾ ਦਿੰਦੇ ਆ, ਐਨ ਪੂਰਾ ਫਿਟਿੰਗ ਵਾਲਾ ਲੇਵਾ ਰਹੂ ਇਹਦਾ। ਬਾਈ ਮੈਨੂੰ ਐ ਦੱਸ ਦੇ, 10 ਦਿਨ ਤੱਕ ਕੱਚੀ ਦੇ ਪਏ ਐ।
ਰਮਨ 10-12 ਦਿਨ ਤਾਂ ਖੁੱਲੇ ਬੱਚੀ ਲੈ ਜੂਗੀ, 15 ਵੀ ਕੱਢ ਸਕਦੀ ਇਹ।
ਅੱਛਾ
ਐਵੇਂ ਆਪਾਂ ਕਿਸੇ ਨੂੰ ਗੱਪ ਮਾਰ ਕੇ ਦੇ ਦੇ ਲੱਗਣਾ ਬਾਈ ਤੇਰੀ ਗਾਂ ਨਹੀਂ ਸੂਈ, ਗਾਂ ਨਹੀਂ ਸੂਈ ਨਾ।
ਹਾਂ
15 ਦਿਨ ਲੈ ਜੇ, 10 ਦਿਨ, 12 15 12 ਲੈ ਜੇ ਖੁੱਲੇ ਬਾਈ।
ਠੀਕ ਆ। ਅੱਛਾ ਦੁੱਧ ਦਾ 25 ਕਿਲੋ।
25 ਕਿਲੋ ਨਹੀਂ ਵੀਰੇ, 27 28 ਕਿਲੋ ਪਹਿਲਾਂ ਨੇ ਪਾਇਆ ਹੋਇਆ। ਫਾਰਮ ਵਾਲੇ ਬਾਈ ਨਾਲ ਗੱਲ ਵੀ ਕਰਵਾ ਦਾਂਗੇ, ਇਹਦੇ ਸੀਮ ਨੂੰ ਵੀ ਚੰਗਾ ਲੱਗਾ ਹੋਇਆ ਬਾਈ।
ਅੱਛਾ ਸੀਮਨ ਵੀ ਚੰਗਾ।
ਹਾਂ,
ਅੱਛਾ ਕੀ ਰੇਟ ਰਹੂ ਇਹਦਾ ਫਿਰ?
ਇਹਦਾ ਰਮਨ ਰੇਟ 1,15,000 ਰੁਪਏ ਬਾਈ, ਜਾਇਜ਼ ਮੁੱਲ ਕਰਾਉਣ ਨੂੰ 1.5 ਕਰਾ ਲਾ ਬੱਚੀ ਦਾ, 1.5 ਵੀ ਨਹੀਂ ਘੱਟ,
ਠੀਕ ਠੀਕ ਆ। ਇੱਕ ਮਿੰਟ ਸੁੱਖੀ, ਇਹ ਡੇਢ ਵੀ ਘੱਟ ਆ।
1.5 ਵੀ ਘੱਟ ਹੈ, ਪਰ ਆਪਾਂ 1,15,000 ਦੀ ਬੱਚੀ ਦੇ ਦੇ ਬਾਈ।
ਠੀਕ ਆ ਗੱਲ, ਠੀਕ ਆ। ਦੇਖਿਓ ਹੁਣ ਤੁਸੀਂ ਆਹ ਵਹਿੜ ਦੇਖ ਲਓ, ਚਮਕ ਧਮਕ ਚੰਗੀ ਆ, ਬਹੁਤ ਚੰਗੀ ਆ ਯਾਰ, ਵਜਨ ਵਜੂਦ ਬਹੁਤ ਆ ਵਹਿੜ ਦਾ ਹਨਾ। ਇਹ ਲੈ ਜਾ, ਆ ਦੇਖੋ ਥਣ ਲੇਵਾ ਦਿਖਾ ਦਾਂ ਮੈਂ ਦੁਬਾਰੇ। ਨਹੀਂ ਯਾਰ ਚੰਗੀ ਆ।
ਜਮਾ ਠੰਡੀ ਹੈ ਬੱਚੀ ਬਾਈ, ਜਿਵੇਂ ਮਰਜ਼ੀ ਬੈਠਾ ਰਹਿ, ਜਿਵੇਂ ਮਰਜ਼ੀ ਕਰੀ ਚੱਲ ਬਾਈ।
ਲੈ ਚੱਲ ਵੀ ਆਹ ਐ ਸ਼ਹਿਰ ਗਾਂ ਇੱਕ ਵਾਰੀ ਜਾਂਦੀ ਫੇਰ ਤੁਸੀਂ ਨੋਟ ਕਰ ਲਓ। 27 ਕਿਲੋ ਦੁੱਧ ਦੀ ਓਟ ਰਹੂਗੀ ਤੇ ਰੇਟ ਜਿਹੜਾ ਹੈਗਾ ਉਹ ਬਾਈ ਨੇ ਦੱਸ ਹੀ ਦਿੱਤਾ। ਅੱਛਾ ਜਿਹੜੀਆਂ ਆਹ ਕੱਢ ਕੇ ਲਿਆ ਯਾਰ ਬਾਹਰ, ਇਹਦਾ ਸੂਆ।
ਇਹ ਦੂਜਾ ਸੂਆ ਸੂ ਰਮਨ, ਸਾਹੀਵਾਲ ਕ੍ਰਾਸ ਹੈਗੀ।
ਅੱਛਾ
ਹਾਂ, ਇਹ ਜਰਸੀ ਕ੍ਰਾਸ ਮੰਨ ਲਾ, ਸਾਹੀਵਾਲ ਕ੍ਰਾਸ ਮੰਨ ਲਾ, ਕ੍ਰਾਸ ਗਾਂ ਲਾ।
ਕਿੰਨੇ ਕੁ ਮਤਲਬ ਦੁੱਧ ਬਾਦ ਵਾਲੀ ਰਹੂ?
15 ਕਿਲੋ ਦੇਊਗੀ ਬਾਈ।
15 ਕਿਲੋ।
ਹਾਂ, 15 ਤੋਂ 16 ਨਹੀਂ ਦਿੰਦੀ ਤੇ ਨਾ 14 ਦੇਵੇ, 15 ਕਿਲੋ ਚਵਾ ਕੇ ਲੈ ਜਾ ਦੇ ਦਾਂਗੇ ਬਾਈ ਬੱਚੀ ਦਾ।
ਠੀਕ ਆ ਗੱਲ, ਠੀਕ ਆ, ਠੀਕ ਆ ਗੱਲ। ਨਹੀਂ ਯਾਰ ਤੇਰੀ ਵਹਿੜ ਦਾ ਰੰਗਬਾਜ਼ ਬਹੁਤ ਚੰਗਾ। ਇਹ ਆ ਦੇਖੋ ਥਣ, ਹੈ ਦਿਨ ਕਿੰਨੇ ਪਏ ਇਹਦੇ?
ਹਾਲੇ ਇੱਕ ਹਫ਼ਤਾ ਰਮਣ ਦਾ ਬਾਕੀ ਹੈ ਬਾਈ।
ਇੱਕ ਹਫ਼ਤਾ ਬਾਕੀ ਹੈ। ਠੀਕ ਆ।
ਕੱਦ ਕਾਠ ਬਹੁਤ ਆ ਰਮਣ ਬੱਚੀ ਦਾ।
ਨਹੀਂ ਵਹਿੜ ਦਾ ਕੱਦ ਠੀਕ ਆ। ਲਿਆ ਸੁੱਖੀ ਇੱਧਰ ਨੂੰ, ਇਹ ਲੰਮੀ ਲੈ ਜਾ, ਲੈ ਜਾ, ਲੈ ਜਾ। ਹੁਣ ਤੁਸੀਂ ਨੋਟ ਕਰ ਲਓ। ਲੈ ਵੀ ਆਹਾ ਸਾਹੀਵਾਲ ਗਾਂ ਆ ਗਈ, 15 ਕਿਲੋ ਦੁੱਧ ਤੇ ਰੇਟ ਇਹਦਾ।
ਰੇਟ ਇਹਦਾ ਰਮਨ ਜਮਾ ਲੈਣ ਦੇਣ ਕੋਈ 65 ਨਹੀਂ, ਕੋਈ 70 ਨਹੀਂ, 62,000 ਦੀ ਬੱਚੀ ਦੇਣੀ ਬਾਈ।
ਹਾਂ ਠੀਕ ਆ। ਲੈ ਵੀ ਆਹ ਸਾਹੀਵਾਲ ਦਾ ਰੇਟ 62,000 ਰੁਪਈਆ। ਲਿਆ ਕੇ ਨਾ ਸੁੱਖੀ ਦੂਜੀ ਇੱਧਰ ਹੀ ਲਿਆ। ਅੱਛਾ ਬੱਬੂ, ਜਿਹੜੀ ਹੁਣ ਸੁੱਖੀ ਵਹਿੜ ਲਈ ਆਉਂਦਾ, ਇਹਦਾ ਸੂਆ ਦੱਸ ਯਾਰ।
ਹਾਂਜੀ ਰਮਨ ਬਾਈ, ਇਹ ਦੂਜਾ ਸੂ ਬਾਈ।
ਅੱਛਾ ਦੂਜਾ ਸੂਆ, ਤੇ ਦੁੱਧ ਦੀ ਕਿੰਨੀ ਕੁ ਮਾਤਰਾ ਰਹੂ ਇਹਦੀ?
ਹਾਂ, ਦੁੱਧ ਇਹਨੇ 17 18 ਕਿਲੋ ਰਮਨ ਮੈਂ ਵਰਗਾ ਦੁੱਧ ਦਿੱਤਾ ਹੋਇਆ ਪਹਿਲਾਂ ਨੇ।
ਅੱਛਾ
ਦੂਜਾ ਸੂਆ ਸੂਗੀ ਬਾਈ, ਕਿਸੇ ਪਾਸਿਓਂ ਦੇਖ ਲਾ, ਰਾਜੀ ਪਲੀ ਦੇਖ ਲਾ, ਥਾਂ ਥੁਣ ਕਿੱਡਾ ਚੰਗਾ ਬੱਚੀ ਦਾ।
ਨਹੀਂ ਦੇਖੀ ਸਾਹੀਵਾਲ ਆ ਹਨਾ।
ਹਾਂਜੀ ਬਾਈ, ਹਾਂਜੀ ਹਾਂਜੀ,
ਲੈ ਸੂਸਾ ਵੀ ਚੈੱਕ ਕਰ ਲਓ ਜਿਵੇਂ ਇਹਨਾਂ ਦੀਆਂ ਹੁੰਦੀਆਂ, ਚਮਕ ਬੜੀ ਹੈ ਯਾਰ ਉਸ ਗਾਂ ਦੇ ਹੈ।
ਠੰਡੀ ਵਾਲੀ ਰਮਨ, ਅਮਰੀਕਣਾ ਨੂੰ ਵੀ ਠੰਡੀ ਹੈ ਬਾਈ।
ਅੱਛਾ ਲੈ ਇਹ ਤਾਂ
ਆ ਲੈ ਲੈ, ਜਿਵੇਂ ਮਰਜ਼ੀ ਲੈ, ਜਿਵੇਂ ਮਰਜ਼ੀ ਪਿਆਰ ਹੈ ਬਾਈ।
ਲੈ,
ਆ ਲੇਵਾ ਚੈੱਕ ਕਰਾ ਦੇ ਮਾੜਾ ਜਿਹਾ ਬਾਈ, ਥਣ ਦੇਖ ਲੈ ਕੱਲਾ ਕੱਲਾ।
ਹਾਂ, ਕਿੰਨੇ ਕੁ ਦਿਨ ਲੈ ਜੂ
ਇੱਕ ਹਫ਼ਤਾ ਰਮਣ ਬਾਕੀ ਦਾ ਬਾਈ।
ਤੇ ਦੁੱਧ ਕਿੰਨਾ ਪਾ ਦੂ ਤੇਰੇ ਹਿਸਾਬ ਨਾਲ?
ਦੁੱਧ ਰਮਣ ਨੇ 17 18 ਕਿਲੋ ਜਮਾ ਖੁੱਲਾ ਦੁੱਧ ਦਿੱਤਾ ਹੋਇਆ ਪਹਿਲਾਂ ਨੇ, ਪਰ ਆਪਾਂ 18 ਕਿਲੋ ਦੀ ਓਟ ਦੀ ਭੇਜ ਦਾਂਗੇ, 75,000 ਦੀ ਵੱਛੀ ਦੇ ਦਾਂਗੇ ਬਾਈ।
ਕੀ ਰੇਟ ਰਹੂ? ਅੱਛਾ, ਲਓ ਵੀ ਆਹ ਦੇਖ ਲਓ, ਆਹ ਸਾਹੀਵਾਲ ਆ ਜਿਹੜੀ ਹੈਗੀ ਆ, ਬਹੁਤ ਜ਼ਿਆਦਾ ਚੰਗੇ ਥਣ ਲੇਵੇ ਵਾਲੀ, ਤੇ 75,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ।
ਹਾਂ, ਇੱਕ ਪਾਸੇ 1.25 ਲੱਖ ਲਾ ਦਿਓ ਮੈਂ ਦੀ, ਇੱਕ ਪਾਸੇ ਆਹ ਵੱਛੀ ਰੱਖ ਲਿਓ ਬਾਈ।
ਕਿਵੇਂ?
ਮਾਣ ਕਰਕੇ ਕਹਿਣਾ ਸਾਰੇ ਮਾਲ ਚੋਂ, ਇੱਕ ਪਾਸੇ 1.25 ਲੱਖ ਵਾਲੀ ਮੱਝ ਰੱਖ ਲਿਓ, ਇੱਕ ਪਾਸੇ ਕੱਲੀ ਆ ਬੈੜ ਰੱਖ ਲਿਓ।
ਹਾਂ ਹਾਂ, ਠੀਕ ਆ ਗੱਲ, ਚਲੋ
ਹਾਂ, ਹੱਲਣ ਚੱਲਣ ਦੀ, ਦੁੱਧ ਦੀ, ਸਾਰੇ ਕਾਸੇ ਦੀ ਜ਼ਿੰਮੇਵਾਰੀ ਬਾਈ, ਜੇ ਕੋਈ ਆਨਲਾਈਨ ਵੀ ਮੰਗਾਉਂਦਾ ਤਾਂ।
ਠੀਕ ਆ ਗੱਲ, ਨਹੀਂ ਚੰਗੀ ਆ ਹਨਾ।
ਹਾਂਜੀ ਬਾਈ, ਹਾਂਜੀ,
ਅੱਛਾ, 75 ਚੋਂ ਮਾਣ ਤਾਣ, ਠੀਕ ਆ।
ਕੋਈ ਗੱਲ ਨਹੀਂ, ਕਰਾਂਗੇ ਵੀਰੇ, ਆਊਗਾ ਵੀ। ਹਾਂਜੀ,
ਅੱਛਾ, ਇੱਕ ਲਾਸਟ ਤੇ ਨੰਬਰ ਬੋਲੀ।
ਨੰਬਰ ਮੇਰਾ 94671 ਹੈ ਜੀ, 70471, 8989910668 ਹੈ ਬਾਈ।
ਠੀਕ ਆ ਬਈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਸਾਰੇ।
ਲਓ ਵੀ ਮਿੱਤਰੋ, ਇਹ ਸੀ ਬਾਈ ਬੱਬੂ ਹਨਾ। ਤੁਸੀਂ ਆਇਓ ਫਾਰਮ ਤੇ, ਫਾਰਮ ਤੇ ਆ ਕੇ ਆਪਦੀ ਤਸੱਲੀ ਕਰਕੇ ਤੁਸੀਂ ਕੋਈ ਵੀ ਗਾਂ ਜਿਹੜੀ ਹੈਗੀ ਆ ਲੈ ਸਕਦੇ ਹੋ। ਬਾਕੀ ਆਪਣਾ ਕੰਮ ਕੱਲਾ ਵੀਡੀਓ ਬਣਾ ਕੇ ਤੁਹਾਨੂੰ ਪਸ਼ੂ ਦਿਖਾਉਣ ਦਾ, ਜ਼ਿੰਮੇਵਾਰੀ ਤੁਹਾਡੀ ਇੱਥੇ ਆ ਕੇ ਤਸੱਲੀ ਕਰਨ ਦੀ ਹੈ। ਬਾਕੀ ਰੇਟ ਕਿਵੇਂ ਲੱਗੇ, ਗਾਵਾਂ ਕਿਵੇਂ ਲੱਗੀਆਂ, ਜਿੰਨੇ ਭਰਾ ਵੀਡੀਓ ਸ਼ੇਅਰ ਕਰਦੇ ਨੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।